9 ਸਾਲ ਦੀ ਉਮਰ 'ਚ ਹੋਵੇਗਾ ਕੁੜੀਆਂ ਦਾ ਵਿਆਹ। ਇਸਲਾਮ ਦੇ ਨਾਂ ਤੇ ਲਿਆਂਦਾ ਨਵਾਂ ਕਾਨੂੰਨ। ਮੁਸਲਿਮ ਮੁੰਡੇ 15 ਸਾਲ 'ਚ ਕਰਵਾ ਸਕਣਗੇ ਵਿਆਹ। ਵਿਆਹ ਇੱਕ ਅਜਿਹਾ ਰਿਸ਼ਤਾ ਹੁੰਦਾ ਹੈ ਜਿੱਥੇ ਦੋ ਪਰਿਵਾਰਾਂ ਦਾ, ਦੋ ਅਜਿਹੇ ਲੋਕਾਂ ਦਾ ਮੇਲ ਹੁੰਦਾ ਹੈ ਜੋ ਜਾਂ ਤਾਂ ਲਵ ਮੈਰਿਜ ਹੋਵੇ ਤਾਂ ਪਹਿਲਾਂ ਤੋਂ ਜਾਣਦੇ ਹੁੰਦੇ ਨੇ, ਅਰੇਂਜ ਮੈਰਿਜ ਹੋਵੇ ਤਾਂ ਨਹੀਂ ਜਾਣਦੇ, ਤਾਂ ਪੂਰੀ ਜ਼ਿੰਦਗੀ ਉਹ ਇਕੱਠੇ ਰਹਿੰਦੇ ਨੇ। ਇੱਕ ਰਿਸ਼ਤਾ ਅਜਿਹਾ ਜੋ ਸਮਝਦਾਰੀ ਦੇ ਨਾਲ, ਵਿਸ਼ਵਾਸ ਦੇ ਨਾਲ, ਭਰੋਸੇ ਦੇ ਨਾਲ ਟਿਕਦਾ, ਪਰ ਇੱਕ ਉਮਰ ਵੀ ਅਜਿਹੀ ਹੁੰਦੀ ਹੈ ਜਿਹਨੂੰ ਅੱਲੜਪੁਣਾ ਕਹਿ ਦਿੰਨੇ ਆ, ਜਵਾਕ ਕਹਿ ਦਿੰਨੇ ਆ ਅਸੀਂ, ਤਾਂ ਮੈਚੁਰਿਟੀ, ਇਹ ਤਿੰਨਾਂ ਚੀਜ਼ਾਂ ਦੇ ਵਿੱਚ ਬਹੁਤ ਜ਼ਿਆਦਾ ਫਰਕ ਹੁੰਦਾ ਹੈ। ਕਹਿੰਦੇ ਨੇ ਕਿ ਜਿਹੜੇ ਮੈਚੁਰਿਟੀ ਦੇ ਨਾਲ ਰਿਸ਼ਤੇ ਚੱਲਦੇ ਨੇ ਬਹੁਤ ਚੰਗੇ ਚੱਲਦੇ ਨੇ, ਪਰ ਕੀ ਹੋਵੇ ਜੇਕਰ 10 ਸਾਲ ਤੋਂ ਵੀ ਛੋਟੀ ਉਮਰ ਦੇ ਵਿੱਚ ਕਿਸੇ ਕੁੜੀ ਦਾ ਵਿਆਹ ਹੋ ਜਾਵੇ? ਇੱਕ ਨਵਾਂ ਨਿਯਮ ਲਿਆਉਣ ਦੀ ਗੱਲ ਹੋ ਰਹੀ ਹੈ ਕਿ 9 ਸਾਲ ਦੀ ਏਜ ਦੇ ਵਿੱਚ, 9 ਸਾਲ ਦੀ ਉਮਰ ਦੇ ਵਿੱਚ ਹੁਣ ਕੁੜੀਆਂ ਦਾ ਵਿਆਹ ਹੋ ਸਕਦਾ ਹੈ, 15 ਸਾਲ ਦੀ ਉਮਰ ਦੇ ਵਿੱਚ ਮੁੰਡਿਆਂ ਦਾ ਵਿਆਹ ਹੋ ਸਕਦਾ ਹੈ। ਤਾਂ ਸਵਾਲ ਇੱਥੇ ਇਹ ਵੀ ਹੈ ਕਿ 9 ਸਾਲ ਦੀ ਜੇਕਰ ਬੱਚੀ ਹੈ ਤਾਂ ਬੰਦਾ ਜੋ ਹੈ ਉਸਦੀ ਉਮਰ ਕਿੰਨੀ ਹੋਏਗੀ, ਇਸ ਦੇ ਬਾਰੇ ਕੋਈ ਨਹੀਂ ਬੋਲ ਰਿਹਾ। ਇਹ ਨਵਾਂ ਨਿਯਮ ਲਿਆਉਣ ਦੀ ਗੱਲ ਹੋ ਰਹੀ ਹੈ, ਇਸਲਾਮ ਦੇ ਨਾਂ ਤੇ ਨਿਯਮ ਲਿਆਂਦਾ ਜਾ ਰਿਹਾ ਹੈ। ਤਾਂ ਜਿਹੜੇ ਲੋਕ ਨੇ ਜਿਹੜੇ ਪਹਿਲਾਂ ਹੀ ਸਮਾਜ ਦੇ ਵਿੱਚ ਬਹੁਤ ਸਾਰੀਆਂ ਅਜਿਹੀਆਂ ਮਾੜੀਆਂ ਸੋਚ ਲੈ ਕੇ ਅੱਗੇ ਆਉਂਦੇ ਨੇ, ਤਾਂ 9 ਸਾਲ ਦੀ ਬੱਚੀ ਨੂੰ ਕਿਵੇਂ ਛੱਡਣਗੇ? ਉਮਰ ਬੰਦੇ ਦੀ ਭਾਵੇਂ 70 ਸਾਲ ਹੋਏ, ਉਹ ਵੀ ਲੱਭੇਗਾ ਕਿ ਮੈਨੂੰ 9-10 ਸਾਲ ਦੀ ਕੁੜੀ ਮਿਲੇ, ਜੋ ਬਿਲਕੁਲ ਗਲਤ ਹੈ। ਤਾਂ ਅਜਿਹਾ ਨਿਯਮ ਲਿਆਂਦਾ ਜਾ ਰਿਹਾ ਇੱਕ ਦੇਸ਼ ਦੇ ਵੱਲੋਂ, ਦੇਸ਼ ਹੈ ਇਰਾਕ, ਜਿਨ੍ਹਾਂ ਦੇ ਵੱਲੋਂ ਸੰਸਦ ਦੇ ਵਿੱਚ ਇੱਕ ਪ੍ਰਸਤਾਵ ਰੱਖਿਆ ਗਿਆ। ਜੇਕਰ ਉਹ ਪਾਸ ਹੋ ਜਾਂਦਾ ਤਾਂ ਹਾਲਾਤ ਬਹੁਤ ਖਰਾਬ ਹੋ ਸਕਦੇ ਨੇ। ਕੀ ਉਹ ਪ੍ਰਸਤਾਵ ਹੈ, ਕੀ ਅੱਗੇ ਹੋਏਗਾ, ਤਾਂ ਹੁਣ ਕੀ ਹਾਲਾਤ ਨੇ ਜਦੋਂ ਇਹ ਪ੍ਰਸਤਾਵ ਰੱਖਿਆ ਗਿਆ, ਆਓ ਜਾਣਦੇ ਹਾਂ। ਇਰਾਕ ਦੀ ਸੰਸਦ ਦੇ ਵਿੱਚ ਪੇਸ਼ ਕੀਤੇ ਗਏ ਬਿੱਲ ਨੂੰ ਲੈ ਕੇ ਇੰਨੀ ਦਿਨੀ ਭਾਰੀ ਹੰਗਾਮਾ ਹੋ ਗਿਆ। ਇਸ ਬਿੱਲ ਦੇ ਵਿੱਚ ਲੜਕੀਆਂ ਦੇ ਵਿਆਹ ਦੀ ਘੱਟੋ ਘੱਟ ਉਮਰ 9 ਸਾਲ ਕਰਨ ਦੀ ਤਰਜੀਹ ਰੱਖੀ ਗਈ ਹੈ। ਇਸ ਕਾਨੂੰਨ ਨੂੰ ਇਰਾਕ ਦੇ ਕਾਨੂੰਨ ਮੰਤਰਾਲੇ ਨੇ ਸੰਸਦ ਦੇ ਵਿੱਚ ਪ੍ਰਸਤਾਵਿਤ ਕੀਤਾ। ਫਿਲਹਾਲ ਇਰਾਕ 'ਚ ਵੀ ਔਰਤਾਂ ਦੇ ਵਿਆਹ ਦੀ ਘੱਟੋ ਘੱਟ ਉਮਰ 18 ਸਾਲ ਹੈ। ਇਸ ਬਿੱਲ ਦੇ ਵਿੱਚ ਇਹ ਵੀ ਵਿਵਸਥਾ ਹੈ ਕਿ ਕੋਈ ਵੀ ਵਿਅਕਤੀ ਆਪਣੇ ਲਈ ਆਪਣੀ ਪਤਨੀ ਚੁਣ ਸਕਦਾ ਹੈ, ਕਿ ਉਸ ਦੇ ਪਰਿਵਾਰਕ ਮਾਮਲਿਆਂ ਦਾ ਫੈਸਲਾ ਧਾਰਮਿਕ ਅਥਾਰਟੀ ਜਾਂ ਅਦਾਲਤ ਵੱਲੋਂ ਕੀਤਾ ਜਾਵੇਗਾ। ਇਸ ਬਿੱਲ ਦੇ ਆਲੋਚਕਾਂ ਦਾ ਕਹਿਣਾ ਹੈ ਕਿ ਇਹ ਵਿਰਾਸਤ, ਤਲਾਕ ਅਤੇ ਬੱਚਿਆਂ ਦੀ ਕਸਟਡੀ ਸਮੇਤ ਕਈ ਅਧਿਕਾਰਾਂ ਦੀ ਉਲੰਘਣਾ ਕਰੇਗਾ। ਜੇ ਬਿੱਲ ਪਾਸ ਹੋ ਜਾਂਦਾ ਹੈ ਤਾਂ ਲੜਕੀਆਂ ਦਾ ਵਿਆਹ 9 ਸਾਲ ਦੀ ਉਮਰ 'ਚ ਅਤੇ ਲੜਕਿਆਂ ਦਾ ਵਿਆਹ 15 ਸਾਲ ਦੀ ਉਮਰ 'ਚ ਕੀਤਾ ਜਾਵੇਗਾ। ਅਜਿਹੇ 'ਚ ਲੋਕਾਂ 'ਚ ਡਰ ਬਣਿਆ ਹੋਇਆ ਹੈ ਕਿ ਇਸ ਦੇ ਨਾਲ ਬਾਲ ਵਿਵਾਹ ਦਾ ਪ੍ਰਚਲਨ ਵਧੇਗਾ। ਮਨੁੱਖੀ ਅਧਿਕਾਰ ਸੰਗਠਨ, ਮਹਿਲਾ ਸੰਗਠਨ ਅਤੇ ਸਿਵਲ ਸੁਸਾਇਟੀ ਕਾਰਕੁਨ ਇਸ ਦਾ ਵਿਰੋਧ ਕਰ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਇਸ ਦੇ ਨਾਲ ਸਿੱਖਿਆ, ਸਿਹਤ ਅਤੇ ਸਮਾਜ ਤੇ ਮਾੜਾ ਅਸਰ ਪਵੇਗਾ। ਬਾਲ ਵਿਆਹ ਸਕੂਲੀ ਸਿੱਖਿਆ ਨੂੰ ਕਮਜ਼ੋਰ ਕਰੇਗਾ, ਜਦਕਿ ਇਸ ਦੇ ਨਾਲ ਛੇਤੀ ਗਰਭ ਅਵਸਥਾ ਤੇ ਘਰੇਲੂ ਹਿੰਸਾ ਦੇ ਮਾਮਲਿਆਂ ਦੇ ਵਿੱਚ ਵਾਧਾ ਹੋਵੇਗਾ। ਤੁਹਾਨੂੰ ਦੱਸ ਦਈਏ ਕਿ ਯੂਨੀਸੈਫ ਦੇ ਅੰਕੜਿਆਂ ਦੇ ਮੁਤਾਬਕ ਹੁਣ ਵੀ ਇਰਾਕ ਦੀ 28% ਆਬਾਦੀ 18 ਸਾਲ ਦੀ ਉਮਰ ਤੋਂ ਪਹਿਲਾਂ ਵਿਆਹ ਕਰਵਾ ਲੈਂਦੀ ਹੈ। ਦੱਸ ਦਈਏ ਕਿ ਇਰਾਕ ਦੇ ਵਿੱਚ ਪਹਿਲਾਂ ਹੀ ਮਰਦ ਪ੍ਰਧਾਨ ਸਮਾਜ ਹੈ ਤੇ ਇਸ ਦੇ ਨਾਲ ਔਰਤਾਂ ਦੇ ਅਧਿਕਾਰਾਂ ਦੀ ਉਲੰਘਣਾ ਹੋਵੇਗੀ ਅਤੇ ਉਹਨਾਂ ਦੇ ਖਿਲਾਫ ਅਤਿਆਚਾਰ ਹੋਰ ਵੀ ਜ਼ਿਆਦਾ ਵਧਣਗੇ। ਕਿਹਾ ਜਾ ਰਿਹਾ ਹੈ ਕਿ ਇਸਲਾਮ ਦੇ ਨਿਯਮਾਂ ਨੂੰ ਕਾਇਮ ਰੱਖਣ ਦੇ ਲਈ ਇਹ ਸੋਧ ਜ਼ਰੂਰੀ ਹੈ। ਸੋ ਤੁਹਾਨੂੰ ਕੀ ਲੱਗਦਾ ਹੈ ਕਿ ਇੱਕ ਬੱਚੀ, ਬੱਚੀ ਹੀ ਕਵਾਂਗੇ, 9 ਸਾਲ ਦੀ ਉਮਰ ਬਹੁਤ ਘੱਟ ਹੁੰਦੀ ਹੈ, ਕਿ ਇੱਕ ਬੱਚੀ ਦਾ 9 ਸਾਲ ਦੀ ਉਮਰ ਦੇ ਵਿੱਚ ਵਿਆਹ ਕਰਵਾਉਣਾ ਠੀਕ ਹੈ ਜਾਂ ਨਹੀਂ? ਤੁਸੀਂ ਵੀ ਆਪਣੀ ਰਾਏ ਕਮੈਂਟਾਂ ਦੇ ਵਿੱਚ ਦੇ ਸਕਦੇ ਹੋ।